ਕਹਿੰਦਾ ਲਾ ਲਓ ਜੇ ਮਾਰੋਗੇ ਤਾਂ ਜਿਆਦਾ ਬਣ ਜਾ ਹਾਂ ਕੇ ਕਰਨੇ ਆਤੇ ਹੈ ਬਾਬਾ ਜੀ ਨਾ ਆਓ ਸਾਮਾਨ ਆਇਆ ਕੋਈ ਇਹ ਬੁੜੇ ਨੂੰ ਲਾ ਕੇ ਜਾਣ ਕੇ ਉੱਪਰ ਦੇਖੀਏ ਬਣਾਉਣ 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 ਆ ਗਏ ਆਂ ਅੱਜ ਦੀ ਬਲੌਗ ਆ ਜੋ ਫਿਰ ਉੱਤੇ ਫੋਨ ਕਰੋ ਬਣਾਇਆ ਉੱਤੇ ਜਕੜਾ ਲਾਓ ਆਪਣੀ ਫੈਮਿਲੀ ਬੰਦੇ ਜਕੜਾ ਆ ਸਭ ਇਧਰ ਉਹ ਦਾ ਡਰਾਮਿੰਗ ਹੋ ਰਿਹਾ ਹੈ। ਅੰਦਰ ਕੇ ਮੈਂ ਜਾ ਰਿਹਾ ਹਾਂ। ਕਲਾਸ ਲਈ ਆਪਾਂ ਬੈਠੇ ਹਾਂ। ਅੰਦਰ ਕੇ ਮੈਂ ਬੈਠੇ ਹਾਂ। ਯਾ ਮੇਰਾ ਬੱਪ ਉੱਪਰ ਜਿੰਦ ਲਾਉਂ। ਬੜਿਆ ਬਹੁਤ ਦਿਲਚਸਪ ਹੋਇਆ ਹੈ। ਇਹਨਾਂ ਦੇ ਗੱਲ ਚ ਪਾਉਂਦੇ ਭਾਜੀ ਭਗਵੰਤੀ ਲਈ। मैं नहीं, नहीं बिखाई मैं सद मैं घो लगा चारैडिया મારા ડાડી એ પાજી મારો ઓરડામાં સંગાથો સાડી કોઈ ગાલ ના ખડ ગયા અંકલો મારા ડાડી ડાડી આજા આના ના બટ ટડ મારા ટડ હો ગયા અંકલ સાડી આ સચ્ચે ટડ હો ગયા ઓ સચ્ચે ટડ હો ગયા ઓ બોલું તો ਡੜੀ ਗਈ ਜੰਗਾ ਡੜੀ ਮਾ ਆਹ ਸਾਰੇ ਬਾਬੇ ਕੋਲ ਨਹੀਂ ਡੜੀ ਗਈ ਮੈਂ ਹਾਂ ਸੰਤਾਰਨ ਵੀ ਚਾਹਵਾ ਜੀ ਜਦੋਂ ਮਾਰਦੇ ਮਰੀ ਅੱਜ ਨਹੀਂ ਕਿਹਾ ਹਾਂਜੀ ਸੰਤਾਰਨ ਵੀ ਨਹੀਂ ਬੰਦਨਾ ਵਾ ਡੜੀ ਆ ਡੜੀ ਹਾਂਜੀ ਮੈਂ ਰੰਨਾ ਸਲਾਮ ਕਾਂਜ ਮੈਂ ਮੰਦਨਾ ਵਾ ਜੀ ਦਾ ਮੰਦਨਾ ਵਾ ਚੜੀ ਮੰਗਣਾ ਉਹ ਮੁੰਡਾ ਛੋਟਾ ਮੁੰਡਾ ਹੋ ਉਹ ਬੈਕਿੰਗ ਨਹੀਂ ਪਰਦੇ ਦੇ ਆ ਤਾ ਇਹ ਦੋਹੋਂ ਦੇ ਨੇ ਇਹ ਮੇਰਾ ਨਹੀਂ ਇਹ ਤਿੰਨਿਆਂ ਨੇ ਨਹੀਂ ਤਿੰਨਿਆਂ ਨੇ ਉਹ ਮੁੰਡਾ ਵੱਡਾ ਹੋ ਮੁੰਡਾ ਛੋਟਾ ਮੁੰਡਾ ਹੋ ਬਗੈਰ ਮਤੂ ਲਾ ਕੇ ਮੇਰੇ ਉੱਪਰ ਦਬਕ ਬਣਾਇਆ ਹੈ ਛਾਤਰਾਂ ਉੱਪਰ ਉਪਰਾ ਜੜੇ ਹੈ ਅੱਗੇ ਟਰੰਮੇ ਲੱਗਿਆ ਕਰਨ ਬਹੁਤ ਜ਼ਿਆਦਾ ਉੱਚੀ ਬੁਣਾ ਲੈ ਕਰਨਾ ਹੈ ਅੱਜ ਵੱਲੋਂ ਆ ਰਹਾਂਗੇ ਜੇ ਉਹ ਹੋਏ ਮੈਨੂੰ ਕੋਈ ਇੰਸਟੈਂਸ ਆਇਆ ਕਿ ਨਾ ਉਹ ਦੁਬਾਰੀ ਕਰ ਲਿਆ ਹੈ ਕਿ ਨਾ ਜੇ ਤੂੰ ਉੱਪਰ ਤੋਂ ਮਿਸ਼ਰਤ ਆਇਆ ਇਹ ਮਜਾਜ ਆ ਪਾਇਆ ਕਦੋਂ ਮੈਂ ਤੇਰੇ ਨਾਲ ਗੱਲ ਕਰਦੋਂ ਮੈਂ ਡਰ ਗਿਆ ਮੈਂ ਕਿੱਲਾ ਬੈਠਾ ਦੀਆ ਕਰਨ ਤੋਂ ਬਾਅਦ ਮੈਨੂੰ ਕੋਲ 2100 ਰੁਪਏ ਰੱਖੇ تھے ਮੈਂ ਜੱਟਾ 1 ਕਿਲੋ ਕੇ ਓਡੇ ਪੁਚਿਆ ਇਹ ਕਰਨੇ 2100 ਰੁਪਏ ਕੱਟ ਕੇ ਫੜਾਦਾ ਫਿਰ ਮਿੰਟ ਭੱਜਾ ਬਣਾ ਲਈ ਕੱਲਾ 55 ਪੰਨ ਕੰਦ ਮੈਂ ਲੈ ਕੇ ਨਹੀਂ ਜਾਣਾ ਕਹਿੰਦਾ ਤੈਨੂੰ ਬਾਪੀ ਤੇ ਕੇ ਜਾਊਂਗਾ ਜਦੋਂ ਇਹ 500 ਨਾਮ ਲੱਗਦਾ ਮੈਂ ਮੁੰਡਾ ਨੂੰ ਵਜਾ ਮੰਨੇ ਚੱਲੂ ਕਰਤੀਆਂ ਆਹ ਮੁੰਡਾ ਮੇਰੇ ਕੋਲ ਗੱਡੀ ਲੈ ਕੇ ਆਇਆ ਦੀ ਮਾਲ ਦੀ ਫਿਰ ਨਾਲ ਜੇ ਭੱਜ ਕੇ ਫਟਾਫਟ ਉੱਪਰ ਆ ਗਿਆ ਮੇਰੇ ਕੋਲੇ ਇਹਨੂੰ ਇੱਕ ਬੰਦਾ ਹੋਰ ਬੁਲਾਇਆ ਜਦੋਂ ਨੇ ਦੇਖ ਲਿਆ ਕਿ ਦੋ ਬੰਦੇ ਇਕੱਠੇ ਹੋ ਗਏ ਇਹ ਨਾਲ ਹੀ ਭੱਜ ਗਿਆ ਭੱਜਣ ਤੋਂ ਬਾਅਦ ਮੈਂ ਮੁੰਡੇ ਨੂੰ ਕਿਹਾ ਵਾ ਤੂੰ ਗੱਡੀ ਪਿੱਛੇ ਲੈ ਆ ਜਿੱਥੇ ਜਾਂਦੇ ਇਹ ਇਹ ਆਟੋ ਆਟੋ 'ਚ ਬੈਠੇ ਆਟੋ 'ਚ ਬੈ ਕੇ ਇੱਧਰ ਆ ਗਿਆ ਇਹ ਜਦੋਂ ਮੈਂ ਪਿੱਛੇ ਕਾਰ ਲਾ ਲਈ ਜਦੋਂ ਇਹਨੇ ਘੇਰਿਆ ਮੁੰਡੇ ਨੇ ਕਿ ਨੂੰ ਅੱਗੇ ਧੰਕੇ ਦੇਣ ਲੱਗ ਗਿਆ ਤੇ ਤੈਨੂੰ ਮਾਰ ਦਾਂਗੇ ਉਰ ਕਰਾਂਗੇ ਮੇਰੇ ਅੱਗੇ ਪਬਲਿਕ 'ਚ ਸੱਦਣਾ ਤੇ ਕਿੱਥੋਂ ਆਇਆ ਵਾ ਪਿੱਛੇ ਕਿੱਥੋਂ ਆਇਆ ਮੈਂ ਅੰਕਲ ਜੀ ਆਇਆ ਪਟਿਆਲਾ ਕਲੋਨੀ ਤੋਂ ਅੱਛਾ ਬਾਈਪਾਸ ਤੋਂ ਪਟਿਆਲਾ ਪੜੀ ਰੱਖਿਆ ਹੈ ਵਾਹ ਪਬੂਤੀ ਮੱਥੇ ਤੇ ਲਾਣ ਵਾਲੀ ਅੰਕਲ ਤੁਹਾਨੂੰ ਕਿੰTham ਕਹਿੰਦੀ ਸੀ ਕੰਮ ਕਿਹਾ ਕੁਛ ਨਹੀਂ ਮੈਂ ਕਿਹਾ ਮੈਨੂੰ ਕਿਉਂ ਚਾਹੀਦਾ 2100 ਰੁਪਿਆ ਦੇ ਦੇ ਨਹੀਂ ਤੂੰ ਇਨਾ ਕੰਮ ਕਰ ਸਕਦਾ ਸਾਰਾ ਉਹ ਸਹੀ ਹੈਗਾ ਤੂੰ ਕਹੇ ਪੈਸੇ ਮੰਗਦਾ ਵੇਂ ਅੰਕਲ ਪੈਸੇ ਕਿਹੜੀ ਕੱਲੋਂ ਮੰਗਿਆ ਮੈਂ ਕਿਹਾ 2100 ਰੁਪਿਆ ਦੇ ਦੇ ਮੈਂ ਕਿਉਂ ਲੈਣਾ ਮਰੀਆ ਚਾਰ ਪੈਣਾ ਮੈਂ ਕੱਲਾ ਭਰਾਵਾ ਅੰਕਲ ਮੈਨੂੰ ਕੰਮ ਨਹੀਂ ਕਰਾਉਂਦਾ 2100 ਰੁਪਿਆ ਮੰਗਦਾ ਜੀ